ਸੀ, ਪਤਾ ਲੈਣ ਜਾਣਾ ਸੀ।
ਉਹ ਮੇਰੇ ਕੋਲ ਨਹੀਂ ਹੈਗਾ ਇੰਨਾ ਟਾਈਮ, ਮੈਨੂੰ ਦਫ਼ਤਰ 'ਚ ਬਹੁਤ ਕੰਮ ਹੁੰਦੇ ਨੇ। ਨਾ ਤੈਥੋਂ ਫੋਨ ਤੇ ਨਹੀਂ ਪਤਾ ਲੱਗਦਾ ਉਹਨਾਂ ਦਾ?
ਉਹ ਜ਼ਿਆਦਾ ਬਿਮਾਰ ਨੇ, ਤਾਂ ਹੀ ਤਾਂ ਮੈਂ ਕਿਹਾ।
ਓਏ ਐ ਨਹੀਂ ਕਿਧਰੇ ਮਰਨ ਲੱਗੀ ਉਹ, ਫੇਰ ਦੇਖਾਂ ਕਿਤੇ ਜਦੋਂ ਮੈਂ ਫ੍ਰੀ ਹੋਇਆ।
ਦੀਪ, ਤੁਸੀਂ ਏਦਾਂ ਕਿੱਦਾਂ ਬੋਲ ਸਕਦੇ ਹੋ ਮੇਰੀ ਮਾਂ ਬਾਰੇ? ਨਹੀਂ ਜਾਣਾ ਭਾਵੇਂ ਨਾ ਜਾਓ, ਪਰ ਘੱਟੋ ਘੱਟ ਇੱਜ਼ਤ ਨਾਲ ਤਾਂ ਬੋਲੋ।
ਨਾ ਮੈਂ ਕੀ ਗਲਤ ਕਹਿਤਾ? ਉਹੀ ਗੱਲ ਪਈ ਜਾਂਦੀ ਆ ਤੂੰ। ਜਾਂ ਟਿਫਨ ਲੈ ਕੇ ਮੇਰਾ, ਮੈਂ ਲੇੜਾ ਹੀ ਜਾਂਦਾ।
ਜੀ ਮੈਂ ਕਹਿੰਦੀ ਸੀ, ਤੁਸੀਂ ਮੈਨੂੰ ਕੱਲ ਨੂੰ ਬਾਜ਼ਾਰ ਨੂੰ ਲੈ ਚੱਲੋਗੇ?
ਕਿਉਂ, ਕੀ ਕਰਨਾ ਬਾਜ਼ਾਰ ਜਾ ਕੇ ਤੂੰ?
ਉਹ ਮੈਂ ਆਪਣੇ ਲਈ ਸੂਟ ਲੈ ਕੇ ਆਣੀ ਸੀ।
ਨਾ ਹਾਲੇ ਸੂਟਾਂ ਦੀ ਕਮੀ ਹੈ? ਅਲਮਾਰੀ ਭਰੀ ਪਈ ਹੈ ਤੇਰੇ ਸੂਟਾਂ ਨਾਲ।
ਕਿੱਥੇ ਅਲਮਾਰੀ ਭਰੀ ਪਈ ਹੈ? ਚਾਰ ਤਾਂ ਸੂਟ ਨੇ ਮੇਰੇ ਕੋਲ, ਉਹ ਵੀ ਪਾਟਣ ਲੱਗ ਗਏ, ਤਾਂ ਹੀ ਤਾਂ ਕਿਹਾ ਤੁਹਾਨੂੰ।
ਕੋਈ ਨਾ, ਤਨਖਾਹ ਆ ਜਾਂਦੇ ਫੇਰ ਲੈ ਲਈ, ਹਜੇ ਪੈਸੇ ਹੈ ਨਹੀਂਗੇ।
ਠੀਕ ਹੈ ਜੀ।
ਹੈਲੋ, ਹਾਂਜੀ, ਕੀ ਹਾਲ ਆ? ਉਹ ਕੋਈ ਨਾ ਕੋਈ ਨਾ, ਅੱਜ ਟਾਈਮ ਨਾਲ ਹੀ ਆ ਜੂ। ਹੋਰ ਕੀ ਹੁਕਮ ਨੇ ਮੇਰੀ ਸਰਕਾਰ ਦੇ? ਉਹ ਹਾਂ ਸੱਚ, ਤੇਰੇ ਲਈ ਖਾਣ ਨੂੰ ਕੀ ਲੈ ਕੇ ਆਵਾਂ? ਚੱਲ ਐਂ ਕਰੀਂ, ਤੂੰ ਤਿਆਰ ਰਹੀਂ, ਅੱਜ ਆਪਾਂ ਖਾਣਾ ਰੈਸਟੋਰੈਂਟ 'ਚ ਖਾ ਕੇ ਆਵਾਂਗੇ। ਓਕੇ ਜੀ, ਓਕੇ।
ਕੀ ਗੱਲ ਜੱਸੇ, ਅੱਜ ਬਾਹਲਾ ਹੀ ਖੁਸ਼ ਲੱਗਦਾ।
ਉਹ ਮੈਂ ਤਾਂ ਬਾਈ ਹਰ ਵਕਤ ਖੁਸ਼ ਹੀ ਰਹਿਣਾ, ਨਾਲੇ ਘਰ ਵਾਲੀਆਂ ਅੱਗੇ ਬੰਦਾ ਖੁਸ਼ੀ ਵਧੀਆ ਲੱਗਦਾ, ਨਹੀਂ ਤਾਂ ਇਹ ਤਰ੍ਹਾਂ ਤਰ੍ਹਾਂ ਦੇ ਸਵਾਲ ਕਰਦੀਆਂ ਨੇ।
ਯਾਰ ਮੈਂ ਤਾਂ ਨਾ ਬਾਹਲਾ ਦੁਖੀ ਹਾਂ ਆਪਣੀ ਘਰ ਵਾਲੀ ਤੋਂ।
ਕਿਉਂ ਬਈ, ਐਵੇਂ ਦਾ ਕੀ ਹੋ ਗਿਆ?
ਯਾਰ ਹਰ ਰੋਜ਼ ਨਾ ਉਹਦੀ ਕੋਈ ਨਾ ਕੋਈ ਨਵੀਂ ਡਿਮਾਂਡ ਹੁੰਦੀ ਹੈ। ਕਿਤੇ ਕਹੂ ਮੈਂ ਇੱਥੇ ਜਾਣਾ, ਕਿਤੇ ਕਹੂ ਮੈਂ ਮਾਂ ਕੋਲ ਜਾਣਾ, ਕਿਤੇ ਕਹੂ ਮੈਨੂੰ ਇਹ ਚਾਹੀਦਾ। ਮੈਂ ਤਾਂ ਤੰਗ ਆਇਆ ਪਿਆ ਤੋਂ ਯਾਰ।
ਹੱਦ ਆ ਯਾਰ, ਉਹ ਤੇਰੇ ਘਰ ਵਾਲੀ ਐ, ਉਹਨੇ ਤੈਥੋਂ ਹੀ ਮੰਗਣਾ, ਹੋਰ ਕਿਤੋਂ ਮੰਗਣਾ? ਨਾਲੇ ਤੇਰਾ ਫਰਜ਼ ਬਣਦਾ ਉਹਨੂੰ ਕਿਤੇ ਘੁਮਾ ਕੇ ਲੈ ਕੇ ਆਉਣ ਦਾ। ਆਪਣਾ ਸਾਰਾ ਸਾਰਾ ਦਿਨ ਤਾਂ ਦਫ਼ਤਰਾਂ 'ਚ ਲੰਘ ਜਾਂਦਾ, ਆਪਾਂ ਉਹਨਾਂ ਵਾਸਤੇ ਤਾਂ ਟਾਈਮ ਕੱਢਣਾ ਹੈ।
ਯਾਰ ਮੈਥੋਂ ਨਹੀਂ ਤੀਵੀਂ ਦਾ ਗੁਲਾਮ ਬਣ ਕੇ ਰਹਿ ਜਾਂਦਾ, ਫਿਰ ਐਵੇਂ ਵਾਧੂ ਸਿਰ ਚੜ੍ਹਦੀਆਂ ਨੇ। ਇਹਨਾਂ ਨੂੰ ਤਾਂ ਓਨਾ ਰੱਖੋ ਜਿੰਨੀ ਲੋੜ ਹੈ।
ਭਰਾਵਾ, ਇਹ ਤਾਂ ਤੇਰੀ ਸੋਚ ਹੈ, ਮੈਂ ਤਾਂ ਇਹਨੂੰ ਬਦਲ ਨਹੀਂ ਸਕਦਾ। ਸਮਝਣਾ ਨਾ ਸਮਝਣਾ ਤੇਰੀ ਮਰਜ਼ੀ। ਚੱਲ ਫਿਰ ਮੈਂ ਤਾਂ ਜਾਵਾਂ, ਉਹ ਮੇਰੀ ਵੇਟ ਕਰਦੀ ਹੋਊ।
ਬਸ ਆਹੀ ਫਰਕ ਆ ਤੇਰੇ ਤੇ ਮੇਰੇ 'ਚ, ਮੈਥੋਂ ਡਰ ਕੇ ਨਹੀਂ ਰਿਹਾ ਜਾਂਦਾ।
ਉਹ ਇਹਨੂੰ ਡਰ ਨਹੀਂ, ਇਹਨੂੰ ਪਿਆਰ ਕਹਿੰਦੇ ਨੇ। ਸ਼ਾਇਦ ਇਹ ਤੇਰੀ ਸੋਚ ਤੋਂ ਬਾਹਰ ਦੀਆਂ ਗੱਲਾਂ ਨੇ। ਚੱਲ ਠੀਕ ਹੈ, ਮੈਂ ਚੱਲਦਾ ਫਿਰ। ਕਿਹੜਾ ਸਮਝਾਵੇ ਤੈਨੂੰ।